ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati Kheti kissan GurmiterSingh। ਜਿਹੜੀ ਕੁਦਰਤੀ ਖੇਤੀ ਹੈ ਜੀ, ਆਪਾਂ ਨੂੰ ਕੁਦਰਤ ਨਾਲ ਜੋੜਦੀ ਹੈ ਤੇ ਇਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਜਿਹੜੇ ਕੁਦਰਤ ਦੇ ਜਦੋਂ ਉਹਨਾਂ ਨਿਯਮਾਂ ਨੂੰ, ਸਿਧਾਂਤਾਂ ਨੂੰ ਸਮਝਦੇ ਹਾਂ ਤਾਂ ਹੈਰਾਨੀ ਹੁੰਦੀ ਹੈ ਵੀ ਕੁਦਰਤ ਇੰਨਾ ਕੁਝ ਦੇ ਸਕਦੀ ਆ। ਪਰ ਜਿਹੜੀ ਸ਼ਰਤ ਆ ਵੀ ਆਪਾਂ ਜਿੰਨਾ ਕੁਦਰਤ ਨਾਲ ਘੱਟ ਛੇੜਛਾੜ ਕਰਦੇ ਹਾਂ, ਉਹਨੂੰ ਦੇਖਦੇ ਹਾਂ ਵੀ ਕੀ ਪੌਦਿਆਂ ਦਾ ਕੀ ਰਿਜ਼ਲਟ ਆਉਂਦਾ ਤੇ ਉਹ ਕੀ ਕਿਸਮਾਂ ਨੇ। ਇਹੀ ਗੱਲ ਸਾਹਮਣੇ ਆਉਂਦੀ ਹੈ ਵੀ ਜਿਹੜੇ ਦੇਸੀ ਪੌਦੇ ਨੇ ਜ਼ਿਆਦਾ ਵਧੀਆ ਰਹਿੰਦੇ ਨੇ। ਵਧੀਆ ਇਸ ਲਈ ਰਹਿੰਦੇ ਨੇ ਕਿ ਉਹ ਸੋਕਾ ਝੱਲ ਸਕਦੇ ਨੇ ਤੇ ਉਤਪਾਦਨ ਵੀ ਦੇ ਸਕਦੇ ਨੇ। ਜਦੋਂ ਬਹੁਤ ਹੀ ਘੱਟ ਪਾਣੀ ਨਾਲ, ਬਹੁਤ ਘੱਟ ਸਾਂਭ ਸੰਭਾਲ ਨਾਲ ਪੌਦੇ ਹੋ ਜਾਂਦੇ ਨੇ ਤਾਂ ਉਹਨਾਂ ਜਿਹੜਾ ਰਿਜ਼ਲਟ ਆ ਉਹ ਵੀ ਵੱਖਰਾ ਹੁੰਦਾ। ਕਿਉਂ ਜਿਹੜਾ ਕੁਦਰਤ ਦਾ ਨਿਯਮ ਹੈ, ਜਿੰਨਾ ਪੌਦੇ ਨੂੰ ਆਪਾਂ ਉਦਾਹਰਨ ਦੇ ਲਈ ਪਾਣੀ ਘੱਟ ਦੇਵਾਂਗੇ ਤਾਂ ਉਹ ਆਪਣੇ ਜੜ੍ਹਾਂ ਦੂਰ ਤੱਕ ਲਿਜਾਊਗਾ, ਮਿੱਟੀ 'ਚੋਂ ਪਾਣੀ ਹਾਸਲ ਕਰਨ ਦੀ ਕੋਸ਼ਿਸ਼ ਕਰੂਗਾ, ਜੜ੍ਹਾਂ ਦਾ ਜ਼ਿਆਦਾ ਵਿਕਾਸ ਕਰੂਗਾ ਤੇ ਫਿਰ ਉਹ ਪੌਦਾ ਜਿਵੇਂ ਤਰੇਲ ਹੈ, ਉਹਦੇ ਵਿੱਚੋਂ ਵੀ ਉਹਨੂੰ ਪਾਣੀ ਮਿਲਦਾ, ਯਾਨੀ ਉਹ ਆਪਣੇ ਆਪ ਨੂੰ ਜਿਉਣ ਜੋਗਾ, ਲੜਨ ਲਈ ਤਿਆਰ ਕਰਦਾ ਰਹਿੰਦਾ। ਸੋ ਉਸ ਤਰ੍ਹਾਂ ਅੱਜ ਆਪਾਂ ਗੱਲ ਕਰਦੇ ਹਾਂ ਇੱਕ ਨਿੰਬੂ ਦੇ ਬੂਟੇ ਦੀ। ਜਿਵੇਂ ਆਪਣੀ ਖੇਤੀ ਵਿੱਚ ਬਹੁਤ ਸਾਰੇ ਅਲੱਗ-ਅਲੱਗ ਕਿਸਮਾਂ ਦੇ ਨਿੰਬੂ ਨੇ, ਜਿਨ੍ਹਾਂ ਨਾਲ ਆਪਾਂ ਨੂੰ ਇਹ ਸਿੱਖਣ ਤੋਂ ਮਿਲਦਾ ਵੀ ਇਹ ਸੋਕਾ ਵੀ ਝੱਲ ਸਕਦੇ ਨੇ। ਇਹ ਜਿਹੜਾ ਗਰਮੀ ਦੇ ਵਿੱਚ ਇਹਦੇ ਉੱਤੇ ਇੱਕ ਬੇਲ ਚੜ੍ਹੀ ਹੋਈ ਸੀ, ਉਹ ਬੇਲ ਤਾਂ ਹੁਣ ਵੱਢਤੀ, ਸੁੱਕ ਗਈ। ਪਰ ਇਹ ਜਿਹੜਾ ਨਿੰਬੂ ਹੈ, ਇਹਦੀਆਂ ਨਵੀਆਂ ਟਾਹਣੀਆਂ ਨੂੰ ਵੀ ਫੁੱਲ ਲੱਗਦੇ ਰਹਿੰਦੇ ਨੇ। ਜਿਵੇਂ ਹੁਣ ਆਪਾਂ ਆਹ ਦੇਖੀਏ, ਆਹ ਨਵੀਂ ਟਾਹਣੀ ਉੱਪਰ ਆ ਰਹੀ ਆ ਉਹ, ਤੇ ਉਹਨੂੰ ਫੁੱਲ ਲੱਗੇ ਹੋਏ ਨੇ। ਜਿਹੜੇ ਅੱਜ ਕੱਲ੍ਹ ਫੁੱਲ ਲੱਗਦੇ ਨੇ ਉਹਨਾਂ ਦਾ, ਜਿਵੇਂ ਹੁਣ ਦਸੰਬਰ ਦਾ ਮਹੀਨਾ, ਇਹਨਾਂ ਦਾ ਫਿਰ ਰਿਜ਼ਲਟ ਆ ਜਿਹੜਾ ਗਰਮੀ ਮਾਰਚ ਅਪ੍ਰੈਲ ਦੇ ਵਿੱਚ ਇਹ ਫਿਰ ਨਿੰਬੂ ਉਸ ਸਮੇਂ ਮੰਗ ਵੀ ਵੱਧ ਹੁੰਦੀ ਹੈ ਤੇ ਕੀਮਤ ਵਧੀਆ ਮਿਲ ਜਾਂਦੀ ਆ। ਤੇ ਜਿਹੜੀ ਆਪਾਂ ਗੱਲ ਕਰਨ ਲੱਗੇ ਹਾਂ ਵੀ ਇਹ ਨਿੰਬੂ ਆਪਣਾ ਸਾਰਾ ਸਾਲ ਹੀ ਉਤਪਾਦਨ ਦਿੰਦੇ ਰਹਿੰਦੇ ਨੇ। ਹੁਣ ਜਿਵੇਂ ਆਹ ਨਿੰਬੂ ਆਪਾਂ ਜਿੱਦਣ ਵੇਚਣੇ ਹੋਣ ਜਾਂ ਮੰਡੀ ਜਾਣਾ ਹੁੰਦਾ, ਉੱਦਣ ਚੱਕ ਲੈਂਦੇ ਇਹਨਾਂ ਥੱਲਿਓਂ। ਇਹ ਨਿੰਬੂ ਜਿਹੜੇ ਕੁਦਰਤੀ ਖੇਤੀ ਵਾਲੇ ਪੌਦਿਆਂ ਦੇ ਨਿੰਬੂ ਨੇ, ਇਹ ਮਤਲਬ ਬਿਨਾਂ ਫਰਿੱਜ ਤੋਂ ਹੀ ਬਚੇ ਰਹਿੰਦੇ ਨੇ। ਇਹਨਾਂ ਦੇ ਥੱਲੇ ਜਿੰਨੇ ਵੀ ਬੂਟੇ ਨਿੰਬੂਆਂ ਦੇ ਥੱਲੇ, ਉਹਨਾਂ ਥੱਲੇ ਨਿੰਬੂ ਹੁੰਦੇ ਨੇ, ਉਹ ਆਪਾਂ ਨੇ ਚੱਕਣੇ ਆ ਤੇ ਵੇਚ ਆਉਣੇ ਆ। ਸੋ ਜਿਹੜੀ ਆਪਾਂ ਗੱਲ ਕਰਨ ਲੱਗੇ ਹਾਂ ਵੀ ਇਹ ਨਿੰਬੂ ਦੀ ਜਿਹੜੀ ਕਿਸਮ ਹੈ, ਇਹਨੂੰ ਆਹ ਦੇਖੋ, ਇਹ ਗੁੱਛਿਆਂ 'ਤੇ ਵੱਧ ਲੱਗਦੇ ਨੇ। ਹੁਣ ਇਹ ਜਦੋਂ ਮੌਸਮ ਬਦਲੂਗਾ ਤਾਂ ਇਹ ਗਰਮੀ ਵਿੱਚ ਹੋਰ ਵੱਡੇ ਹੋਣਗੇ। ਤੁਸੀਂ ਦੇਖੋ ਵੀ ਇਹ ਕੁਦਰਤੀ ਖੇਤੀ 'ਚ ਇਸ ਤਰ੍ਹਾਂ ਲੱਗ ਰਹੇ ਨੇ। ਸੋ ਇਹ ਜਿਹੜਾ ਕਿਸਮਾਂ ਨੇ, ਦੇਸੀ ਕਿਸਮਾਂ ਨੇ, ਜੰਗਲੀ। ਤੇ ਜਿਹੜੀ ਹੁਣ ਤੁਸੀਂ ਇੱਕ ਹੋਰ ਗੱਲ ਦੇਖੋ ਵੀ ਧਰਤੀ, ਧਰਤੀ ਇਹਦੀ ਸੁੱਕੀ ਪਈ ਆ ਤੇ ਚਾਰੇ ਪਾਸਿਓਂ ਇਸ ਤਰ੍ਹਾਂ ਹੀ ਸੁੱਕਾ ਹੋਊਗਾ। ਜੇ ਹੋਰ ਥੋੜ੍ਹਾ ਜਿਹਾ ਪਿੱਛੇ ਹੋਣਾ ਤਾਂ ਨਦੀਨ ਵੀ ਪੂਰੇ ਨੇ। ਨਦੀਨ ਇਹਨੂੰ ਕੁਦਰਤ ਵਿੱਚੋਂ ਬਹੁਤ ਕੁਝ ਦੇ ਰਹੇ ਨੇ। ਨਦੀਨਾਂ ਦੀਆਂ ਜੜ੍ਹਾਂ 'ਚ ਬੈਕਟੀਰੀਆ, ਸੂਖਮ ਜੀਵ, ਜੀਵਾਣੂ ਬਹੁਤ ਕੁਝ ਛੁਪਿਆ ਹੁੰਦਾ। ਜਿਹੜਾ ਕੁਦਰਤ ਦਾ ਡਿਜ਼ਾਈਨ ਆ, ਜੰਗਲ ਆ, ਉੱਥੇ ਕਿਹੜਾ ਕੋਈ ਸੇਵਾ ਸੰਭਾਲ ਕਰਦਾ, ਫਿਰ ਵੀ ਜਿਹੜੇ ਉਹ ਫਲ ਪ੍ਰਾਪਤ ਹੁੰਦੇ ਨੇ, ਉਹਨਾਂ ਦੇ ਖੁਰਾਕੀ ਤੱਤ ਵੀ ਵੱਧ ਹੁੰਦੇ ਨੇ ਤੇ ਉਹ ਲੱਗਦੇ ਵੀ ਵੱਧ ਨੇ। ਸੋ ਇਸ ਤਰ੍ਹਾਂ ਇਹ ਇੱਕ ਜ਼ਿਆਦਾ ਲੱਗਦੇ ਨੇ। ਹੁਣ ਆਪਾਂ ਆਹ ਦੇਖੋ, ਆਹ ਵੀ ਦੋ ਲੱਗੇ ਹੋਏ ਨੇ ਤੇ ਉਹ ਲੱਗੇ ਹੋਏ ਨੇ। ਇਹ ਜ਼ਰੂਰੀ ਨਹੀਂ ਹੈਗਾ ਵੀ ਹਰੇਕ ਥਾਂ ਚਾਰ ਚਾਰ ਨੇ, ਕਈ ਥਾਂ ਵੀ ਇਕੱਲੇ ਵੀ ਰਹਿ ਜਾਂਦੇ ਨੇ, ਪਰ ਜਿੱਥੇ ਲੱਗਦੇ ਨੇ ਫਿਰ ਇਹ ਬਹੁਤ ਜ਼ਿਆਦਾ ਲੱਗਦੇ ਨੇ। ਸੋ ਇਸ ਤਰ੍ਹਾਂ ਇਹ ਕੁਦਰਤੀ ਖੇਤੀ 'ਚ ਇੱਕ ਨਿੰਬੂ ਦਾ ਆਪਣੇ ਦੇਸੀ ਬੂਟਾ ਸੀ। ਜੇ ਹੁਣ ਮੈਂ ਗੱਲ ਕਰਾਂ ਵੀ ਇਹਦੀ ਪੂਰੀ ਸਾਂਭ ਸੰਭਾਲ ਕੀਤੀ ਜਾਵੇ ਤਾਂ ਇਹੋ ਜਿਹੇ ਪੌਦੇ ਆਪਾਂ ਨੂੰ ਹੋਰ ਜ਼ਿਆਦਾ ਉਤਪਾਦਨ ਦੇ ਸਕਦੇ ਨੇ। ਉਦਾਹਰਨ ਦੇ ਲਈ ਇਹਨਾਂ ਥੱਲੇ ਵਧੀਆ ਮਲਚਿੰਗ ਹੋਵੇ ਤੇ ਜਾਂ ਗੁਡਾਈ ਹੋਵੇ, ਫਿਰ ਇਹਨਾਂ ਨੂੰ ਪਾਣੀ ਵੀ ਸਮੇਂ 'ਤੇ ਮਿਲੇ। ਪਰ ਉਹ ਨਾ ਕੁਛ ਕਰਦੇ ਵੀ ਇਹ ਵਧੀਆ ਉਤਪਾਦਨ ਦੇ ਰਹੇ ਨੇ। ਪਰ ਇੱਥੋਂ ਇਹ ਸਿੱਖਣ ਨੂੰ ਮਿਲਦਾ ਵੀ ਜਿਹੜੇ ਦੇਸੀ ਪੌਦੇ ਨੇ, ਜੇ ਉਹਨਾਂ ਦੀ ਸਾਂਭ ਸੰਭਾਲ ਵੀ ਨਹੀਂ ਕਰਦੇ, ਆਪਾਂ ਬੀਜ ਕੇ ਉਹਨਾਂ ਨੂੰ ਭੁੱਲ ਜਾਂਦੇ ਹਾਂ ਜਾਂ ਉਹੋ ਜਿਹੀ ਦੇਖ ਰੇਖ ਨਹੀਂ ਕਰ ਸਕਦੇ, ਫਿਰ ਵੀ ਇਹ ਜਿਉਂਦੇ ਰਹਿੰਦੇ ਨੇ। ਤੇ ਇਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਜਦੋਂ ਮਿੱਟੀ ਵਧੀਆ ਹੁੰਦੀ ਹੈ ਤਾਂ ਇਹ ਸਭ ਉਹਦੀ ਰਿਜ਼ਲਟ ਨੇ। ਹੁਣ ਇਹ ਦੇਸੀ ਖੇਤ ਦੀ ਮਿੱਟੀ ਉੱਪਰੋਂ ਭਾਵੇਂ ਸੁੱਕੀ ਪਈ ਆ, ਪਰ ਜਦ ਫੁੱਟ 1.5 ਫੁੱਟ ਥੱਲੇ ਜਾਂਦੇ ਆ ਤਾਂ ਇਹਨਾਂ 'ਚ ਗਿੱਲ ਬਣੀ ਰਹਿੰਦੀ ਆ, ਕਿਉਂਕਿ ਜਦੋਂ ਕੁਦਰਤੀ ਖੇਤ ਦੀ ਮਿੱਟੀ ਆ ਜਿਹੜੀ, ਉਹਦੇ ਵਿੱਚ ਸੂਖਮ ਜੀਵ, ਮਾਈਕਰੋਬ, ਜੀਵਾਣੂ, ਬਾਕੀ ਕੰਮ ਕਰਨ ਵਾਲੇ ਜੀਵ ਜਿਵੇਂ ਗੰਡੋਏ ਨੇ, ਰਸੋਈਏ ਨੇ, ਉਹ ਸਾਰੇ ਉਸ ਮਿੱਟੀ 'ਚ ਮੌਜੂਦ ਰਹਿੰਦੇ ਨੇ ਤੇ ਆਪਣਾ ਕੰਮ ਕਰਦੇ ਨੇ। ਹੁਣ ਜਿਹੜੀ ਉੱਪਰਲੀ ਤਹਿ ਆ, ਉਹ ਇਹ ਨਹੀਂ ਹੈਗਾ ਵੀ ਬਹੁਤ ਸਖਤ ਤਹਿ ਆ ਵੀ ਟੁੱਟਣੀ ਨਹੀਂ। ਉਹ ਸਮਾਂ ਤੇ ਇੱਕ ਮਲਚਿੰਗ ਦੀ, ਮਿੱਟੀ ਦੀ ਮਲਚਿੰਗ ਬਣ ਗਈ, ਜਿਹੜੀ ਹੇਠਾਂ ਸਿਸਟਮ ਆ ਉਹ ਵੀ ਚੱਲ ਰਿਹਾ, ਜਿਹੜੀ ਉੱਪਰੋਂ ਹੈ ਠੰਡ ਕੋਰਾ, ਉਹ ਤਾਂ ਜਿਹੜੀ ਸਖਤ ਹੋ ਚੁੱਕੀ ਆ, ਉਹਨੂੰ ਅੰਦਰਲੇ ਜੀਵਾਂ ਨੂੰ ਬਚਾ ਸਕਦੀ ਆ। ਉਹਦਾ ਇਹੀ ਦੇਖਣ ਨੂੰ ਮਿਲਦਾ ਜਦ ਤੁਹਾਡੇ ਪੌਦਿਆਂ ਦਾ ਉਤਪਾਦਨ ਵਧੀਆ ਹੋ ਰਿਹਾ, ਹਰੇਕ ਰੁੱਤ 'ਚ ਇਹ ਤੁਹਾਨੂੰ ਫਲ ਦੇ ਸਕਦੇ ਨੇ, ਕਿਉਂਕਿ ਇਹਨਾਂ ਉੱਤੇ ਮਧੂ ਮੱਖੀਆਂ ਵੀ ਕੰਮ ਕਰਦੀਆਂ ਨੇ, ਹੋਰ ਤਰ੍ਹਾਂ ਦੇ ਕੀਟ ਵਗੈਰਾ ਘੁੰਮਦੇ ਨੇ। ਸੋ ਇਸ ਤਰ੍ਹਾਂ ਜਾਣੀ ਆਪਾਂ ਨੂੰ ਇਹ ਜਿਹੜੇ ਅਲੱਗ-ਅਲੱਗ ਕਿਸਮਾਂ ਦੇ ਨਿੰਬੂ ਨੇ, ਕਈ ਕਿਸਮਾਂ ਨੂੰ ਤਾਂ ਬਰਸਾਤ ਲੰਘਣ ਤੋਂ ਬਾਅਦ ਫਲ ਆਉਂਦਾ ਤੇ ਕਈਆਂ ਨੂੰ ਪਹਿਲਾਂ ਆ ਜਾਂਦਾ। ਜਿਵੇਂ ਆਹ ਨਿੰਬੂ ਆ, ਇਹ ਵੀ ਸਾਰਾ ਸਾਲ ਚੱਲਦਾ ਰਹਿੰਦਾ। ਤੇ ਹੋਰ ਜਿਵੇਂ ਆਹ ਉਹ ਸਾਹਮਣੇ ਆ, ਉਹ ਨਿੰਬੂ ਵੀ ਮਤਲਬ ਪੂਰਾ ਭਰਿਆ ਪਿਆ ਤੇ ਉਹ ਵੀ ਆਪਣਾ ਉਤਪਾਦਨ ਦਿੰਦੇ ਰਹਿੰਦੇ ਨੇ। ਹੋਰ ਬਹੁਤ ਸਾਰੀਆਂ ਨਿੰਬੂ ਜਾਤੀ ਦੀਆਂ ਉਹ ਬੂਟੇ ਨੇ, ਫਸਲਾਂ ਨੇ ਜਿਹੜੀਆਂ ਇਹ ਆਪਾਂ ਨੂੰ ਉਤਪਾਦਨ ਦੇ ਰਹੀਆਂ। ਇੱਕੋ ਇੱਕ ਨਿੰਬੂ ਜਾਤੀ ਦਾ ਇਹ ਜਿਹੜਾ ਪੌਦਾ, ਇਹਨੂੰ ਪੰਛੀ ਨਹੀਂ ਖਾਂਦੇ ਨਹੀਂ। ਬਾਕੀ ਸਾਡਾ ਜਿਹੜਾ ਫਰੂਟ ਹੈ, ਜਿਵੇਂ ਆਲੂ ਬੁਖਾਰੇ ਹੋ ਗਏ, ਅਮਰੂਦ ਹੋ ਗਏ, ਹੁਣ ਅਮਰੂਦ ਲੱਗ ਰਹੇ ਨੇ, ਪਰ ਉਹ ਆਪਣੇ ਪੰਛੀਆਂ ਦੇ ਕੰਮ ਆ ਰਹੇ ਨੇ, ਉਹਨਾਂ ਦਾ ਭੋਜਨ ਹੈ। ਪਰ ਇਹ ਨਿੰਬੂਆਂ ਨੂੰ ਜਾਂ ਖੱਟੀਆਂ ਚੀਜ਼ਾਂ ਨੂੰ ਪੰਛੀ ਨਹੀਂ ਖਾਂਦੇ। ਸੋ ਇਸ ਤਰ੍ਹਾਂ ਇਹ ਆਪਣੇ ਉਤਪਾਦਨ ਲਈ ਬਚਿਆ ਵੀ ਰਹਿ ਜਾਂਦਾ। ਸੋ ਇਸ ਤਰ੍ਹਾਂ ਕੁਦਰਤੀ ਖੇਤੀ 'ਚ ਆਪਾਂ ਨੂੰ ਆਪਣੇ ਖੇਤ ਦਾ ਜਿਹੜਾ ਸ਼ੁਰੂਆਤੀ ਏਰੀਆ ਹੁੰਦਾ, ਜਿਵੇਂ ਇੱਧਰੋਂ ਸੂਰਜ ਆ ਰਿਹਾ, ਕਿਉਂਕਿ ਇਹਦੇ ਵਿੱਚ ਆਪਾਂ ਕੋਸ਼ਿਸ਼ ਕਰੀਏ ਵੀ ਉਹ ਪੌਦੇ ਲਾਏ ਜਾਣ ਜਿਹੜੇ ਛੋਟੇ ਹੋਣ, ਜਿੱਡੇ ਵੱਡੇ ਪੌਦੇ ਹੋਣ ਤਾਂ ਉਹ ਖੇਤ ਦੇ ਬੈਕ ਸਾਈਡ ਨੂੰ ਜਾਂਦੇ ਰਹਿਣ, ਕਿਉਂਕਿ ਜਦੋਂ ਸਿਆਲ 'ਚ ਸੂਰਜ ਟੇਢਾ ਇੱਕ ਸਾਈਡ ਤੋਂ ਲੰਘਦਾ ਤਾਂ ਸਾਰਿਆਂ ਨੂੰ ਧੁੱਪਾਂ ਮਿਲ ਜਾਵੇ। ਸੋ ਇਸ ਤਰ੍ਹਾਂ ਇਹ ਨਿੰਬੂਆਂ ਵਾਲੇ ਉਸ ਤਰ੍ਹਾਂ ਦੇ ਬੂਟੇ ਜਿਹੜੇ ਮੂਹਰੇ ਨੇ। ਬਾਕੀ ਇਹਨਾਂ ਨੂੰ ਜਿਵੇਂ ਆਹ ਮਰਿੰਗਾ, ਇਹਨੂੰ ਆਪਾਂ ਛੋਟਾ ਕਰ ਸਕਦੇ ਹਾਂ। ਸੋ ਬੈਕ ਸਾਈਡ ਜਾਵਾਂਗੇ ਤਾਂ ਉਸ ਤਰ੍ਹਾਂ ਦੇ ਵੱਡੇ ਬੂਟੇ ਵੀ ਹੋ ਸਕਦੇ ਨੇ। ਪਰ ਗੱਲ ਇਹ ਆ ਵੀ ਆਪਾਂ ਨੂੰ ਆਪਣੀ ਕੁਦਰਤੀ ਖੇਤੀ 'ਚ ਆਪਣੇ ਦੇਸੀ ਪੌਦਿਆਂ ਨੂੰ ਉਗਾਉਣਾ ਚਾਹੀਦਾ, ਤਾਂ ਕਿ ਉਹਨਾਂ ਨੂੰ ਬਿਮਾਰੀਆਂ ਘੱਟ ਪੈਣ, ਸੋਕਾ ਝੱਲਣ ਦੀ ਆਦਤ ਹੋਵੇ, ਖੁਰਾਕੀ ਤੱਤ ਉਹਨਾਂ 'ਚ ਵਧੀਆ ਹੋ ਜਾਣ। ਫਿਰ ਆਪਾਂ ਇਸ ਬਾਗਬਾਨੀ ਖੇਤੀ ਵਿੱਚ ਹੋਰ ਫਸਲਾਂ ਲੈ ਸਕਦੇ ਹਾਂ। ਜਿਵੇਂ ਹੁਣ ਆਹ ਏਰੀਆ ਆਪਣਾ, ਇਹ ਗਰਮੀ ਰੁੱਤ 'ਚ ਕਿਉਂਕਿ ਸਪਰੇਹਾਂ ਵੱਧ ਹੁੰਦੀਆਂ ਨੇ, ਫਿਰ ਇਹ ਵੱਡਾ ਹੋ ਜਾਂਦਾ। ਸਿਆਲ 'ਚ ਇੱਕ ਦੋ ਸਪਰੇਹਾਂ ਕਰਦੇ ਨੇ ਕਿਸਾਨ ਕਣਕ 'ਤੇ, ਤਾਂ ਵੀ ਆਪਣੀ ਇਹ ਜਗ੍ਹਾ ਛੱਡੀ ਹੁੰਦੀ ਹੈ ਇੰਨਾ ਏਰੀਆ ਵੀ ਇਹਨੂੰ ਬਫਰ ਜ਼ੋਨ ਮੰਨਿਆ ਜਾਂਦਾ। ਇਸ ਤੋਂ ਬਾਅਦ ਜਿਹੜੀ ਫਸਲ ਹੈ ਉਹ ਫਿਰ ਅੱਗੇ ਹੁੰਦੀ ਹੈ। ਸੋ ਇਹ ਕੁਦਰਤੀ ਖੇਤੀ 'ਚ ਆਪਾਂ ਆਪਣੇ ਵਾਤਾਵਰਨ ਨੂੰ, ਆਪਣੀ ਮਿੱਟੀ ਨੂੰ, ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਦੇ ਹਾਂ, ਕਿਉਂਕਿ ਜਿੰਨੀ ਵਧੀਆ ਹਵਾ ਹੋਊਗੀ ਉਨੀ ਸਾਡੇ ਸਰੀਰ 'ਚ ਮਜ਼ਬੂਤੀ ਹੋਊਗੀ। ਸੋ ਇਹ ਅੱਜ 16 ਦਸੰਬਰ 2025 ਆ ਅਤੇ ਪੂਰੀ ਧੁੱਪਾਂ ਚਮਕ ਰਹੀ ਆ। ਕੋਈ ਸਮਾਂ ਸੀ ਵੀ ਠੰਡ ਬਹੁਤ ਜ਼ਿਆਦਾ ਹੁੰਦੀ ਸੀ। ਜਿਹੜਾ ਸਾਡਾ ਵਾਤਾਵਰਨ ਹੈ, ਉਹਦੇ ਵਿੱਚ ਮੌਸਮਾਂ ਦਾ ਉਥਲ ਪੁਥਲ ਹੋ ਰਿਹਾ। ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਗਰਮੀ ਵੱਧ ਆ ਜਾਂ ਠੰਡ ਵੱਧ ਆ। ਕਿਤੇ ਜਿਹੜਾ ਕਾਰਨ ਆ ਵੀ ਅਸੀਂ ਪ੍ਰਦੂਸ਼ਣ ਵਿੱਚ ਬਹੁਤ ਜ਼ਿਆਦਾ ਅੱਗੇ ਲੰਘ ਰਹੇ ਹਾਂ ਅਤੇ ਵਾਤਾਵਰਨ ਬਚਾਉਣ ਲਈ ਅਸੀਂ ਰੁੱਖਾਂ ਦੀ ਕਮੀ ਹੋ ਰਹੀ ਹੈ। ਸੋ ਸਾਨੂੰ ਆਪਣੇ ਵਾਤਾਵਰਨ ਨੂੰ ਵਧੀਆ ਬਣਾਉਣਾ ਚਾਹੀਦਾ। ਸੋ ਉਸ ਲਈ ਆਪਾਂ ਨੂੰ ਜਿਹੜੀ ਸ਼ੁੱਧ ਹਵਾ ਮਿਲ ਸਕੇ, ਸੋ ਉਹ ਆਪਾਂ ਕੁਦਰਤੀ ਖੇਤੀ ਵਿੱਚ ਅਪਣਾ ਸਕਦੇ ਹਾਂ ਅਤੇ ਸਾਰਾ ਕੁਛ ਮਿਲ ਸਕਦਾ। ਸੋ ਸਾਰਿਆਂ ਨੂੰ ਧੰਨਵਾਦ ਜੀ, ਸਤਿ ਸ੍ਰੀ ਅਕਾਲ।